ਮੁਕਤਸਰ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ ਸ਼੍ਰੀ ਮੁਕਤਸਰ ਸਾਹਿਬ, ਮੈਂ ਦਵਿੰਦਰ ਸਿੰਘ ਇਸ ਸੁਸਾਇਟੀ ਦਾ ਪ੍ਰਧਾਨ, ਤੇ ਅੱਜ ਤੁਹਾਨੂੰ ਇੱਕ ਦਿਖਾ ਰਿਹਾ ਪ੍ਰਸ਼ਾਸਨ ਦੀ ਨਾਕਾਮੀ, ਦਸ਼ਮੇਸ਼ ਨਗਰ ਗਲੀ ਨੰਬਰ 2, ਜਿਹਦਾ ਕਿ ਬਹੁਤ ਬੁਰਾ ਹਾਲ ਆ। ਇੱਥੇ ਇੱਕ ਸੀਵਰ ਵੀ ਬੜਾ ਡੂੰਘਾ ਜੋ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ, ਤੇ ਆਹ ਦੂਜੇ ਪਾਸੇ ਅੰਦਰ ਗਲੀ ਜਾਂਦੀ ਹੈ ਤੇ ਇਹ ਆਪਣਾ ਕੋਟਕਪੂਰਾ ਰੋਡ ਨੂੰ ਨਿਕਲਦੀ ਹੈ ਤੇ ਆਹ ਥਾਂਦੇ ਰੋਡ ਨੂੰ ਜਾਂਦੀ ਹੈ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈਪੀ ਹੈ ਬਾਈ।
ਕਿੰਨੇ ਨੰਬਰ ਗਲੀ ਹੈ?
ਆਪਣਾ ਦਸ਼ਮੇਸ਼ ਨਗਰ ਗਲੀ ਨੰਬਰ 2 ਆ ਵੀਰੇ।
ਤੇ ਇਹ ਗਲੀ ਦਾ ਪਾਣੀ ਅੱਜ ਹੀ ਖੜਦਾ ਕਿ ਅੱਗੇ ਵੀ ਐਂ ਖੜਦਾ?
ਅੱਗੇ ਵੀ ਬਾਈ ਐਂ ਹੀ ਖੜਦਾ। ਇੱਥੇ ਇੱਕ ਟੋਆ ਤੇ ਉਧਰੋਂ ਇਹ ਨੀਵੀਂ ਆ।
ਅੱਛਾ।
ਤੇ ਮੈਂ ਦੋ ਤਿੰਨ ਵਾਰੀ ਐਮਸੀ ਕੋਲੇ ਵੀ ਜਾਇਆ, ਹੋਰ ਵੀ ਕਈ ਕਮੇਟੀ 'ਚ ਵੀ ਜਾ ਕੇ ਆਇਆ, ਪਰ ਇਹਦਾ ਕੋਈ ਹੱਲ ਨਹੀਂ ਕੱਢਦੇ ਬਈ।
ਤੇ ਫਿਰ ਇਹਦਾ ਹੱਲ ਕੀ ਹੋਊਗਾ? ਹੁਣ ਵੀ ਤੁਸੀਂ ਇੰਨੇ ਮਹੱਲੇ ਨਿਵਾਸੀ ਕੋਈ ਨਾਲ ਰਲ ਕੇ ਕੋਈ ਖੜਦਾ ਨਹੀਂ ਤੁਹਾਡੇ ਮਹੱਲੇ ਨਿਵਾਸੀ ਨੇ? ਕੋਈ ਪੱਤਰਕਾਰ ਨੇ ਕੋਈ ਲਿਖਿਆ, ਕੋਈ ਪੱਤਰ ਲਿਖਿਆ, ਕੋਈ ਚਿੱਠੀ?
ਮਹੱਲੇ ਵਾਲੇ ਵੀ ਕੀ ਨਹੀਂ, ਕੋਈ ਪੱਤਰ ਨਹੀਂ ਲਿਖਿਆ।
ਕੋਈ ਕਮੇਟੀ 'ਚ ਗਏ ਸੀ ਸੀਵਰ ਢੱਕਣ ਪਾਉਣ ਵਾਸਤੇ?
ਕਮੇਟੀ ਵਾਲਿਆਂ ਨੂੰ ਦੋ ਤਿੰਨ ਵਾਰੀ ਕਿਹਾ ਹੈ ਕਿ ਇਹਦਾ ਕੋਈ ਹੱਲ ਕਰੋ। ਇੱਕ ਸੀਵਰ ਟੁੱਟਿਆ ਹੈ ਇੱਥੇ ਬਾਈ।
ਅੱਛਾ।
ਇਹ ਜਵਾਕ ਇੱਥੋਂ ਹੀ ਲੰਘਦੇ ਆ, ਬਹੁਤ ਇੱਥੇ ਔਖਾ ਬਹੁਤ ਹੈ ਇੱਥੇ ਪਾਣੀ ਦਾ।
ਅੱਛਾ ਜੀ। ਇਹ ਤੁਸੀਂ ਦੇਖ ਰਹੇ ਹੋ, ਜਿਵੇਂ ਹੁਣ ਬਾਈਪਾਸ ਦਾ ਥੋੜ੍ਹੇ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੂਰਤ ਕੀਤਾ ਸੀ ਰੋਡ ਦਾ, ਮਲੋਟ ਰੋਡ ਆ ਜਿਹੜਾ ਆਪਣਾ ਬਠਿੰਡਾ ਰੋਡ ਬਾਈਪਾਸ ਤੋਂ ਕੋਟਕਪੂਰੇ ਨੂੰ ਆਉਂਦੇ ਹਾਂ ਜਦੋਂ ਆਪਾਂ, ਕਿੱਥੇ ਆਊਟਲੈਟ ਸ਼ੋਰੂਮ ਬਣੇ, ਕਿੱਥੇ ਉਹ ਥਾਵਾਂ ਤੇ ਮੂਰਤ ਕਰੀ ਜਾਂਦੇ ਆ, ਪਰ ਅੰਦਰ ਵੜ ਕੇ ਸ਼ਹਿਰ ਦਾ ਹਾਲ ਨਹੀਂ ਦੇਖਦੇ। ਅੰਦਰ ਬਹੁਤ ਹੀ ਜ਼ਿਆਦਾ ਸੀਵਰੇਜ ਦਾ ਜਿਹੜਾ ਕੰਮ ਬਹੁਤ ਮਾੜਾ ਦਿਖਾਈ ਦਿੰਦਾ। ਤੇ ਛੋਟੇ ਛੋਟੇ ਬੱਚੇ ਆ ਇੱਥੇ। ਬਾਈ ਜੀ ਕਹਿੰਦੇ ਥੱਲੇ ਇੱਕ ਸੀਵਰੇਜ ਹੈਗਾ ਜਿਹਦਾ ਢੱਕਣ ਬਹੁਤ ਡਾਊਨ ਆ, ਉਹ ਕਿਸੇ ਟਾਈਮ ਵੀ ਡਿੱਗ ਸਕਦਾ ਤੇ ਇੱਕ ਵੱਡਾ ਹਾਦਸਾ ਹੋ ਸਕਦਾ। ਸੋ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਸੜਕਾਂ ਵੱਲ ਬਾਅਦ 'ਚ ਧਿਆਨ ਦਿੱਤਾ ਜਾਵੇ, ਬਾਈਪਾਸਾਂ ਤੇ, ਜਿਹੜਾ ਸ਼ਹਿਰ ਦੇ ਵਿੱਚ ਜਿੱਥੇ ਰਿਹਾਇਸ਼ੀ ਏਰੀਆ, ਗਰੀਬੀ ਮੁਹੱਲਾ ਹੈਗਾ, ਸਾਹਮਣੇ ਦਸ਼ਮੇਸ਼ ਨਗਰ ਗਲੀ ਨੰਬਰ 2 ਜੋ ਕਿ ਥਾਂਦੇ ਰੋਡ ਨੂੰ ਨਿਕਲਦਾ। ਤੇ ਬਾਈ ਸਾਹਿਬ ਕਹਿੰਦੇ ਵੀ ਮੈਂ ਕਮੇਟੀ 'ਚ ਵੀ ਜਾਇਆ ਤੇ ਆਪਣਾ ਐਮਸੀ ਸਾਹਿਬ ਕੋਲ ਵੀ ਜਾਇਆ, ਪਰ ਕੋਈ ਸੁਣਵਾਈ ਨਹੀਂ ਹੋਈ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਬਾਈ ਜੀ, ਜਲਦ ਜਲਦ ਇਸ ਕਾਰਵਾਈ ਕੀਤੀ ਜਾਵੇ।